ਸਾਡੇ ਰਾਜਨੀਤਿਕ ਲੀਡਰਾਂ ਦਾ ਕਿਰਦਾਰ ਇੰਨਾ ਛੋਟਾ ਤੇ ਇੰਨਾ ਹਲਕਾ ਪੈ ਚੁੱਕਿਆ ਕਿ ਉਹ ਰਾਜਨੀਤੀ ਕਰਨ ਦਾ ਕੋਈ ਵੀ ਮੌਕਾ ਹੱਥੋਂ ਜਾਣ ਨਹੀਂ ਦਿੰਦੇ, ਚਾਹੇ ਉਹਨਾਂ ਨੇ ਰਾਜਨੀਤੀ ਜਿਹੜੀ ਹੈ ਉਹਨਾਂ ਨੇ ਕਰਨੀ ਹੋਵੇ ਸ਼ਹੀਦਾਂ ਦੀਆਂ ਲਾਸ਼ਾਂ ਤੇ, ਚਾਹੇ ਉਹਨਾਂ ਨੂੰ ਰਾਜਨੀਤੀ ਜਿਹੜੀ ਹੈ ਉਹ ਸ਼ਹੀਦਾਂ ਦੇ ਕਫਨਾਂ ਤੇ ਕਰਨੀ ਪਵੇ, ਤੇ ਚਾਹੇ ਦੇਸ਼ ਦੇ ਵਿੱਚ ਜੰਗ ਵਰਗੇ ਹਾਲਾਤ ਬਣੇ ਹੋਣ, ਇਹੋ ਜਿਹਾ ਮੌਕਾ ਵੀ ਉਹ ਹੱਥੋਂ ਰਾਜਨੀਤੀ ਕਰਨ ਦਾ ਜਾਣ ਨਹੀਂ ਦਿੰਦੇ। ਇਹੋ ਜਿਹੀ ਹੀ ਸ਼ਰਮਨਾਕ ਉਦਾਹਰਣ ਜਿਹੜੀ ਹੈ ਉਹ ਪੇਸ਼ ਕੀਤੀ ਹੈ Aam Aadmi Party ਦੇ ਲੁਧਿਆਣਾ ਤੋਂ ਰਾਜ ਸਭਾ ਮੈਂਬਰ ਅਤੇ ਉਹਨਾਂ ਦੇ ਲੁਧਿਆਣਾ ਤੋਂ ਜਿਮਨੀ ਚੋਣ ਦੇ ਉਮੀਦਵਾਰ ਸੰਜੀਵ ਅਰੋੜਾ ਨੇ। ਹਾਂ, ਫੋਟੋ ਦੇਖ ਕੇ ਤੁਹਾਨੂੰ ਐਂ ਲੱਗ ਰਿਹਾ ਹੋਊਗਾ ਕਿ ਜਿਵੇਂ ਪਤਾ ਨਹੀਂ ਇਹ ਸਲੂਟ ਮਾਰ ਰਿਹਾ ਵਿਅਕਤੀ ਫੌਜ ਦਾ ਪਤਾ ਨਹੀਂ ਕਿੱਡਾ ਕੁ ਵੱਡਾ ਜਰਨੈਲ ਜਾਂ ਉਹਨਾਂ ਦਾ ਕੋਈ ਵੱਡਾ ਅਫਸਰ ਜਾਂ ਕੋਈ ਸ਼ਾਇਦ ਕਰਨਲ ਨਾ ਹੋਵੇ, ਪਰ ਇਹ ਰਾਜਨੀਤੀ ਕਰ ਰਹੇ ਸ਼ਹੀਦਾਂ ਦੇ ਉੱਪਰ, ਦੇਸ਼ ਦੇ ਜੰਗ ਵਰਗੇ ਹਾਲਾਤਾਂ ਦੇ ਉੱਪਰ ਰਾਜਨੀਤੀ ਕਰ ਰਹੇ Aam Aadmi Party ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ, ਜਿਨ੍ਹਾਂ ਨੇ ਜੰਗ ਵਰਗੇ ਹਾਲਾਤਾਂ ਦੇ ਉੱਪਰ ਵੀ ਰਾਜਨੀਤੀ ਕਰਨੀ ਸਹੀ ਸਮਝੀ ਹੈ ਤੇ ਔਰ ਸ਼ਹਿਰ ਦੇ ਵਿੱਚ ਵੋਟਾਂ ਦੇ ਮੱਦੇਨਜ਼ਰ ਵੋਟਾਂ ਬਟੋਰਨ ਦੇ ਲਈ ਆਹ ਦੇਸ਼ ਦੇ ਹਾਲਾਤ ਜਿਹੜੇ ਬਣੇ ਆ ਉਹਨਾਂ ਨੂੰ ਵੀ ਆਪਣੀ ਇਸ ਐਡ ਦੇ ਰਾਹੀਂ, ਇਹਨਾਂ ਐਡਵਰਟਾਈਜ਼ਮੈਂਟ ਬੋਰਡਾਂ ਦੇ ਰਾਹੀਂ ਵੀ ਜਿਹੜਾ ਉਹ ਵੋਟਾਂ ਬਟੋਰਨ ਦਾ ਹਥਿਆਰ ਜਿਹੜਾ ਉਹ ਬਣਾਇਆ ਔਰ ਕੋਨੇ-ਕੋਨੇ ਤੇ ਬੋਰਡ ਲਾ ਦਿੱਤੇ ਇਹੋ ਜਿਹੀ ਆਪਣੀ ਫੋਟੋ ਵਾਲੇ ਔਰ ਸਲੂਟ ਮਾਰ ਰਹੇ ਨੇ ਕਿ ਪਤਾ ਨਹੀਂ ਕਿੱਡੇ ਕੁ ਵੱਡੇ ਜਰਨੈਲ ਹੋਣ, ਪਰ ਸ਼ਹੀਦਾਂ ਦੇ ਉੱਪਰ ਜਾਂ ਕਹਿ ਲਓ ਕਿ ਦੇਸ਼ ਦੇ ਇਹੋ ਜਿਹੇ ਹਾਲਾਤਾਂ ਦੇ ਉੱਪਰ ਕਰ ਇਹ ਰਾਜਨੀਤੀ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?